ਹੁਣ ਨਾ ਜਾਈਏ ਦੇਸ਼ੋਂ ਬਾਹਰ, ਆਓ ਕਰੀਏ ਆਪਣਾ ਖੁਦ ਦਾ ਕਾਰੋਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤਰਨਵੀਰ ਕੌਰ, ਮੈਡੀਕਲ ਸਾਇੰਸ ਦੀ ਸਟੂਡੈਂਟ, ਜਿਸ ਨੇ ਸੋਚਿਆ ਕਿ ਮੈਂ ਆਪਣੇ ਦੇਸ਼ ਪੰਜਾਬ ਨੂੰ ਛੱਡ ਕੇ ਕਿਤੇ ਬਾਹਰ ਹੋਰ ਵਿਦੇਸ਼ਾਂ 'ਚ ਨਹੀਂ ਜਾਵਾਂਗੀ ਅਤੇ ਇੱਥੇ ਰਹਿ ਕੇ ਹੀ ਆਪਣਾ ਬਿਜ਼ਨਸ ਸਟਾਰਟ ਕਰਾਂਗੀ, ਜਿਸ ਦਾ ਨਾਮ ਮੈਂ ਰੱਖਿਆ ਹੈ DadajiProducts. ਜੇ ਤੁਹਾਨੂੰ ਇਹ ਗੱਲ ਬੜੀ ਹੀ ਚੰਗੀ ਲੱਗੀ ਤਾਂ ਮੇਰੀ ਸਪੋਰਟ ਕਰਨਾ ਬਿਲਕੁਲ ਨਾ ਭੁੱਲਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਸ਼ੇਅਰ ਕਰਿਓ, ਆਪਣੇ ਬੈਸਟ ਕਮੈਂਟਸ ਦਿਓ। ਹੁਣ ਅਸੀਂ ਅੱਗੇ ਗੱਲ ਕਰਦੇ ਹਾਂ ਕਿ ਸਾਡੇ ਵਾਲ ਕਿਉਂ ਝੜਦੇ ਹਨ, ਕਿਉਂ ਟੁੱਟ ਰਹੇ ਹਨ, ਦੋ ਮੁੰਹੇ ਵਾਲ ਵੀ ਹਨ, ਵਾਲਾਂ 'ਚ ਕੀੜਾ ਲੱਗ ਚੁੱਕਿਆ ਹੈ ਅਤੇ ਸਾਡੇ ਵਾਲਾਂ ਵਿੱਚ ਜਿਹੜੀ ਗਰੋਥ ਹੈ ਦਿਨ ਪਰ ਦਿਨ ਘਟਦੀ ਜਾ ਰਹੀ ਹੈ, ਗੰਜਾਪਨ ਆ ਰਿਹਾ ਹੈ, ਵਾਲ ਰਫਨੈਸ ਹੋ ਰਹੇ ਹੈ ਤੇ ਸਕਿਨ ਵੀ ਸਾਡੀ ਜਿਹੜੀ ਹੈ ਰਫੀ ਰਫੀ ਹੋ ਚੁੱਕੀ ਹੈ। ਇੱਦਾਂ ਕਿਉਂ? ਕਿਉਂਕਿ ਸਾਡੇ ਵਿੱਚ ਹੈਗੀ ਹੈ ਕਮੀਆਂ। ਕਾਹਦੀਆਂ? ਸਾਡੇ ਵਿੱਚ ਕਮੀ ਹੈ ਕੈਲਸ਼ੀਅਮ ਦੀ, ਵਿਟਾਮਿਨ ਬੀ ਦੀ, ਵਿਟਾਮਿਨ ਬੀ ਬਾਰਾਂ ਦੀ ਅਤੇ ਹੋਰ ਪ੍ਰੋਟੀਨਸ ਦੀ, ਤੇ ਜਿਸ ਦੇ ਨਾਲ ਸਾਡੇ ਵਾਲਾਂ ਨੂੰ ਇਹ ਪ੍ਰੋਬਲਮਸ ਜਿਹੜੀਆਂ ਹਨ ਫੇਸ ਕਰਨੀਆਂ ਪੈ ਰਹੀਆਂ ਹਨ। ਅੱਜ ਕੱਲ੍ਹ ਅਸੀਂ ਐਲੋਪੀਸ਼ੀਆ ਨਾਲ ਵੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ, ਬਟ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਦਾਦਾ ਜੀ ਸੰਸਥਾਨ ਆਪ ਜੀ ਦੇ ਲਈ ਲੈ ਕੇ ਆਇਆ ਹੈ ਕੋਕੋਨਟ ਫ੍ਰੀ ਆਇਲ, ਜਿਹਦੇ ਵਿੱਚ ਕੋਕੋਨਟ ਆਇਲ ਬਿਲਕੁਲ ਵੀ ਯੂਜ਼ ਨਹੀਂ ਹੁੰਦਾ, ਸਰੋਂ ਦਾ ਤੇਲ ਬਿਲਕੁਲ ਵੀ ਨਹੀਂ ਯੂਜ਼ ਕੀਤਾ ਜਾਂਦਾ, ਤੇ ਆਪ ਜੀ ਲਈ ਪ੍ਰੋਡਕਟਸ ਲੈ ਕੇ ਆਇਆ ਹੈ Doctor Hair Oil and Doctor Hair Shampoo. Shampoo ਆਪ ਜੀ ਦੇ ਵਾਲਾਂ ਨੂੰ ਕਰੇ ਬਿਲਕੁਲ ਵਾਸ਼, ਜੜ੍ਹਾਂ ਤੋਂ ਬਿਲਕੁਲ ਸਾਫ਼, ਅਤੇ ਤੇਲ ਆਪ ਜੀ ਦੇ ਵਾਲ ਰੱਖੇ ਬਿਲਕੁਲ ਮੁਲਾਇਮ, ਜਿਸ ਵਿੱਚ ਬਿਲਕੁਲ ਵੀ ਸਮੈਲ ਨਹੀਂ ਹੈ, ਅਤੇ ਤੁਸੀਂ ਇਸ ਨੂੰ ਰੈਗੂਲਰ ਯੂਜ਼ ਕਰ ਸਕਦੇ ਹੋ। ਇਹ ਬਿਲਕੁਲ ਨਾਨ ਸਟਿਕੀ ਹੈ। ਜੇ ਤੁਸੀਂ ਆਪਣੇ ਘਰੇ ਅੱਜ ਹੀ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਥੱਲੇ ਦਿੱਤੇ ਗਏ WhatsApp ਤੇ ਨੰਬਰ ਤੇ ਕਲਿੱਕ ਕਰੋ ਅਤੇ ਆਪਣਾ ਐਡਰੈਸ ਸੈਂਡ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।